ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗਨਾਈਜ਼ ਕ੍ਰਾਈਮ ਤੇ ਡਰੱਗਸ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ ਹੈ। ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਜਿਹੜੇ ਜਿੰਨੇ ਵੀ ਨਟੋਰੀਅਸ ਕ੍ਰਿਮੀਨਲ ਨੇ ਕਾਫੀ ਗੈਂਗ ਬਸਟ ਕੀਤੇ ਗਏ ਨੇ ਉਸ ਤੋਂ ਇਲਾਵਾ ਆਰਮ ਦੀ ਰਿਕਵਰੀ, ਡਰੱਗਸ ਦੀ ਰਿਕਵਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਉਸੇ ਲੜੀ ਦੇ ਸਾਇਦ ਜਿਹੜਾ ਸ਼ਿਵਮ ਮੇਲੀਅਸ ਬਬਲੂ ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਸੀ ਫੜਿਆ ਗਿਆ ਸੀ ਇਹਨਾਂ ਦੇ ਗੈਂਗ ਤੋਂ 6 ਬੰਦੇ 6 ਆਪਣੇ 4 ਬੰਦੇ ਸੀਗੇ ਹੋਰ ਇਸ ਤੋਂ ਇਲਾਵਾ ਤੇ 6 ਪਿਸਟਲ ਤੇ ਰਾਉਂਡਸ ਫੜੇ ਗਏ ਸੀ ਇਹਨਾਂ ਤੋਂ ਤੋਂ ਉਹਦੇ ਵਿੱਚ ਇਹ ਜਿਹੜਾ ਸ਼ਿਵਮ ਹੈ ਇਹਦੀ ਪੁਛਕਿੱਚ ਬੜੀ ਸਸਟੇਨ ਚੱਲੀ ਕਿਉਂਕਿ ਇਹਨੇ ਪਹਿਲਾਂ ਵੀ ਤੁਹਾਨੂੰ ਪਤਾ ਇੰਟਰਸਟੇਟ ਹੈ ਨੋਟੋਰੀਅਸ ਕ੍ਰਿਮਨਲ ਹੈ ਉਹਦੀ ਪੁਛਕਿੱਚ ਇੱਥੇ ਵੇਰਕੇ ਏਰੀਏ 'ਚ ਸਾਡੀ ਸੀਆਈਏ ਦੀ ਪਾਰਟੀ ਆਈ ਸੀ ਕਿਉਂਕਿ ਇਹਨੇ ਕਿਹਾ ਸੀ ਵੀ ਇੱਕ ਪਿਸਟਲ ਮੈਂ ਉੱਥੇ ਵਿਛਾਇਆ ਹੋਇਆ ਜਦੋਂ ਸਾਰੀ ਰਿਕਵਰੀ ਵਾਲਾ ਜਿਹੜੇ ਫਾਰਮੈਲਟੀ ਕੰਪਲੀਟ ਕੀਤੀ ਗਈ ਉਸ ਤੋਂ ਬਾਅਦ ਇਹਨੇ ਗੱਲ ਕੀਤੀ ਕਿ ਮੈਂ ਵਾਸ਼ਰੂਮ ਜਾਣਾ ਸੀਗਾ ਤੇ ਸਾਡਾ ਜਿਹੜਾ ਪ੍ਰਭਜੋਤ ਸੀਨੀਅਰ ਕਨਸਟੇਬਲ ਹੈ ਕਿਉਂਕਿ ਜਿਹੜਾ ਦੋਸ਼ੀ ਹੈ ਵੀ 6 ਫੁੱਟ ਪਲੱਸ ਹੈ ਤੇ ਹੈਲਦੀ ਵੀ ਹੈ ਉਹ ਪ੍ਰਭਜੋਤ ਦੇ ਨਾਲ ਖੜਾ ਸੀਗਾ ਤੇ ਇਹਨੇ ਉਹਦਾ ਪਿਸਤੌਲ ਨੂੰ ਹੱਥ ਪਾਇਆ ਤੇ ਗੁੱਥਮ-ਗੁੱਥਾ ਹੋ ਗਿਆ ਆਪਸ ਵਿੱਚ ਇਹ ਇੰਨੇ ਦੇ ਵਿੱਚ ਉਹ ਖਿੱਚ ਰਿਆ ਸੀ ਇਹਨੂੰ ਕਿਉਂਕਿ ਹੈਂਡਕਫ ਵਗੈਰਾ ਹੋਇਆ ਹੋਇਆ ਸੀਗਾ ਤੇ ਕੇਵਲ ਕ੍ਰਿਸ਼ਨ ਐਸਆਈ ਨੇ ਦੇਖਿਆ ਜਦੋਂ ਮੌਕੇ ਤੇ ਵੀ ਕਿਤੇ ਵੱਡੀ ਪ੍ਰੋਬਲਮ ਨਾ ਆ ਜਾਏ ਉਹਨੇ ਆਪਣੇ 9mm ਪਿਸਟਲ ਜਿਹੜਾ ਸਰਕਾਰੀ ਉਹ ਚੋਂ ਰਾਉਂਡ ਚਲਾਇਆ ਜੋ ਕੇ ਦੇ ਲਾਤੇ ਲੱਗੀ ਔਰ